ਕੱਟਦਾ ਵੀ ਬਾਕੀ ਯਾਰ ਪੰਦਰਾਂ ਹਜ਼ਾਰ ਚ ਮਿਲ ਜੂਗੀ।
ਬਿਲਕੁਲ ਜੀ, ਕੋਈ ਵੀ ਤੁਸੀਂ ਸਾਡੇ ਕੋਲੋਂ ਸਕੂਟਰ ਜਾਂ ਮੋਟਰਸਾਈਕਲ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਲਿਜਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਮੈਂ ਖੜਾ ਸੀ ਜੀ ਅੱਜ ਦਿੜਬੇ, ਤੇ ਦਿੜਬੇ ਕਿਉਂ ਖੜੇ ਸੀ ਆਜੋ ਫਿਰ ਤੁਹਾਨੂੰ ਦੱਸਦੇ ਆਂ। ਤੇ ਦੋਸਤੋ ਦਿੜਬੇ ਖੜੇ ਸੀ ਜੀ ਆਪਾਂ, ਜਿਹੜਾ ਪੁਰਾਣੀ ਸਕੂਟਰੀਆਂ ਦਾ ਸਭ ਤੋਂ ਵੱਡਾ ਬਾਜ਼ਾਰ ਹੈ ਜੀ, ਸਭ ਤੋਂ ਵੱਡਾ ਬਾਜ਼ਾਰ ਇੱਥੇ ਪੁਰਾਣੀ ਸਕੂਟਰੀਆਂ ਦਾ ਤੁਸੀਂ ਦੇਖ ਸਕਦੇ ਹੋ ਹਨਾ। ਤੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਸਿਰਫ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਰੁਪਏ ਦੀ ਸਕੂਟਰੀ ਤੁਸੀਂ ਇੱਥੋਂ ਲਿਜਾ ਸਕਦੇ ਹੋ, ਸਿਰਫ ਪੰਦਰਾਂ ਹਜ਼ਾਰ ਰੁਪਏ ਦੀ। ਤੇ ਬਈ ਕਾਗਜ਼ ਜਿਹੜੇ ਕਾਗਜ਼ ਕਾਪੀ ਦੀ ਪੂਰੀ ਗਰੰਟੀ ਹੈ, ਇੱਕ ਨੰਬਰ ਕੰਮ ਹੈ ਬਾਈ ਦਾ, ਘੈਂਟ ਗੱਲਬਾਤ ਹੈ ਹਨਾ। ਤਾਂ ਬਾਕੀ ਆਪਾਂ ਗੱਲਬਾਤ ਕਰਦੇ ਆਂ ਵੀ ਇਹ ਦਿੜਬੇ 'ਚ ਗੱਲ ਉੱਡੀ ਪਈ ਹੈ ਵੀ ਪੰਦਰਾਂ ਹਜ਼ਾਰ ਰੁਪਏ ਦੀ ਸਕੂਟਰੀ ਲੈ ਜਾਓ ਬਈ, ਪੰਦਰਾਂ ਹਜ਼ਾਰ ਦੀ ਸਿਰਫ, ਦੋ ਹਜ਼ਾਰ ਤੇਈ ਮਾਡਲ ਵੀ ਪੰਦਰਾਂ ਹਜ਼ਾਰ ਦੀ, ਕਿਆ ਬਾਤਾਂ ਨੇ ਹਨਾ। ਬਾਕੀ ਆਪਾਂ ਸਾਰੀ ਗੱਲਬਾਤ ਕਰਦੇ ਆਂ ਬਾਈ ਨਾਲ ਵੀ ਇਹ ਕੀ ਚੱਕਰ ਹੈ, ਕਿਵੇਂ ਰੌਲਾ ਪਾ ਰੱਖਿਆ ਬਾਈ ਨੇ ਇਹ ਸਾਰਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਕਿੱਡਾ ਵੱਡਾ ਹਨਾ ਬਾਜ਼ਾਰ ਆ ਇਹ ਲੱਗਿਆ ਹੋਇਆ ਸਕੂਟਰੀਆਂ ਦਾ, ਮੋਟਰਸਾਈਕਲਾਂ ਦਾ ਹਨਾ। ਤਾਂ ਆਜੋ ਫਿਰ ਬਾਈ ਨਾਲ ਗੱਲ ਕਰਦੇ ਆਂ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ, ਚੜ੍ਹਦੀ ਕਲਾ?
ਸਭ ਵਧੀਆ ਜੀ, ਤੁਸੀਂ ਦੱਸੋ?
ਤੇ ਬਾਈ ਜੀ ਬੜਾ ਰੌਲਾ ਪਾ ਰੱਖਿਆ ਤੁਸੀਂ ਹੈਂ ਵੀ ਪੰਦਰਾਂ ਹਜ਼ਾਰ ਦੀ ਸਕੂਟਰੀ ਲੈ ਜਾਓ, ਦੋ ਹਜ਼ਾਰ ਤੇਈ ਮਾਡਲ, ਉਹ ਵੀ ਕਮਾਲ ਦੀ ਗੱਲ ਹੈ। ਇਹ ਇਹ ਕਿਵੇਂ ਹੈ?
ਪਹਿਲਾਂ ਤਾਂ ਜਿੰਨੇ ਵੀ ਵੀਰ ਭਰਾ ਸਾਡੇ ਵੀਡੀਓ ਦੇਖ ਰਹੇ ਨੇ, ਮੈਂ ਉਹਨਾਂ ਨੂੰ ਇਹੀ ਕਹੂੰਗਾ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕਈ ਵਾਰੀ ਤੁਹਾਡੇ ਕਿਸੇ ਦੋਸਤ ਮਿੱਤਰ ਨੇ, ਰਿਸ਼ਤੇਦਾਰ ਨੇ ਸਕੂਟਰੀ ਖਰੀਦਣੀ ਹੁੰਦੀ ਹੈ, ਤੁਸੀਂ ਨਹੀਂ ਲੈਣੀ ਹੈਗੀ, ਤਾਂ ਉਹਦਾ ਫਾਇਦਾ ਹੋ ਸਕੇ।
ਪਹਿਲੀ ਗੱਲ ਮੈਂ ਇੱਥੋਂ ਹੀ ਕੱਟਦਾ ਵੀ ਬਾਕੀ ਯਾਰ ਪੰਦਰਾਂ ਹਜ਼ਾਰ ਚ ਮਿਲ ਜੂਗੀ।
ਬਿਲਕੁਲ ਜੀ, ਕੋਈ ਵੀ ਤੁਸੀਂ ਸਾਡੇ ਕੋਲੋਂ ਸਕੂਟਰ ਜਾਂ ਮੋਟਰਸਾਈਕਲ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਲਿਜਾ ਸਕਦੇ ਹੋ। ਬਾਕੀ ਕੀ ਹੈ, ਤੁਸੀਂ ਪੈਸੇ ਜਿਹੜੇ ਆਸਾਨ ਕਿਸ਼ਤਾਂ ਦੇ ਵਿੱਚ ਲੋਨ ਕਰਵਾ ਦਾਂਗੇ, ਕਰ ਦਾਂਗੇ ਅਸੀਂ।
ਠੀਕ ਹੈ ਜੀ,
ਜਿਹੜੀ ਲੋਨ ਦੀ ਫੈਸਿਲਿਟੀ ਹੈ, ਇਹ ਸਿਰਫ ਆਪਾਂ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ, ਵੀਹ ਪੱਚੀ ਕਿਲੋਮੀਟਰ ਦਾ ਦੇ ਏਰੀਏ ਦੇ ਵਿੱਚ ਦਿੰਨੇ ਆ।
ਠੀਕ ਹੈ ਜੀ,
ਜਿਹੜੇ ਵੀਰ ਭਰਾ ਦੂਰੋਂ ਦੇਖ ਰਹੇ ਨੇ, ਉਹ ਕੈਸ਼ ਪੇਮੈਂਟ ਤੇ ਲਿਜਾ ਸਕਦੇ ਨੇ।
ਠੀਕ ਹੈ ਜੀ।
ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਇੱਥੇ ਤੁਹਾਨੂੰ ਹਰੇਕ ਕੰਪਨੀ ਦੀ ਉੱਚੇ ਮਾਡਲ ਦੇ ਵਿੱਚ ਸਾਫ਼ ਸੁਥਰੀ ਕੰਡੀਸ਼ਨ ਦੀ ਸਕੂਟਰੀ ਮਿਲੂਗੀ ਤੇ ਬਿਲਕੁਲ ਜਾਇਜ਼ ਰੇਟ ਦੇ ਉੱਪਰ। ਆਪਣੇ ਰੇਟ ਬਿਲਕੁਲ ਸਸਤੇ ਨੇ, ਜਿੱਥੋਂ ਮਰਜ਼ੀ ਟਰਾਈ ਮਾਰ ਕੇ ਆ ਜਾਓ, ਤੁਹਾਨੂੰ ਬਿਲਕੁਲ ਸਹੀ ਤੇ ਜਾਇਜ਼ ਰੇਟ ਦੇ ਉੱਪਰ ਓਰੀਜਨਲ ਕੰਡੀਸ਼ਨ ਦੇ ਵਿੱਚ ਸਕੂਟਰ ਮੋਟਰਸਾਈਕਲ ਮਿਲਣਗੇ, ਜੈਨੂਅਨ ਕੰਡੀਸ਼ਨ ਦੇ ਵਿੱਚ।
ਕਾਗਜ਼ ਕਾਪੀ ਦੀ ਪੂਰੀ ਜ਼ਿੰਮੇਵਾਰੀ ਹੈ ਵੀਰੇ।
ਬਿਲਕੁਲ ਦੋ ਸੌ ਪਰਸੈਂਟ ਜ਼ਿੰਮੇਵਾਰੀ ਹੈ ਜੀ, ਕਿਸੇ ਤਰ੍ਹਾਂ ਦੀ ਵੀ ਕੋਈ ਤੁਹਾਨੂੰ ਦਿੱਕਤ ਨਹੀਂ ਆਊਗੀ। ਆਪਣੇ ਕੋਲੇ ਪੁਰਾਣਾ ਸਕੂਟਰ ਮੋਟਰਸਾਈਕਲ ਜਿੰਨਾ ਵੀ ਸਟਾਕ ਹੈ, ਇਹ ਇੱਥੇ ਕੱਟਿਆ ਹੋਇਆ ਹੁੰਦਾ ਹੈਗਾ ਏਜੰਸੀ ਦੇ ਵਿੱਚ।
ਠੀਕ ਹੈ ਜੀ।
ਤੇ ਇਸ ਦੇ ਨਾਲ ਹੀ ਤੁਸੀਂ ਮੋਟਰਸਾਈਕਲ ਵੀ ਨਿਗਾਹ, ਪੁਰਾਣਾ ਮੋਟਰਸਾਈਕਲ ਵੀ ਦੇਖ ਸਕਦੇ ਹੋਗੇ, ਅੰਦਰ ਵੀ ਕਾਫੀ ਸਟਾਕ ਖੜਾ ਹੈ ਇੱਥੇ।
ਅੱਛਾ ਜੀ,
ਜਿਵੇਂ ਜੇ ਜਿਹੜੇ ਭਰਾ ਓਰੀਜਨਲ ਓਰੀਜਨਲ ਸਕੂਟਰੀ ਮੋਟਰਸਾਈਕਲ ਉੱਨੀ, ਵੀਹ, ਇੱਕੀ ਜਾਂ ਤੇਈ, ਚੌਵੀ ਮਾਡਲ ਤੱਕ ਖਰੀਦਣਾ ਚਾਹੁੰਦੇ ਨੇ, ਤਾਂ ਆਪਣੇ ਕੋਲ ਕਾਫੀ ਸਟਾਕ ਖੜਾ ਹੈਗਾ ਤੇ ਹਰੇਕ ਕਲਰ ਦੇ ਵਿੱਚ ਆਪਾਂ ਨੂੰ ਸਕੂਟਰ ਮਿਲ ਜੂ। ਹੋਂਡਾ, ਐਕਟਿਵਾ, ਟੀ ਵੀ ਐਸ ਤੇ ਹੋਰ ਕੰਪਨੀ ਦੇ ਵੀ ਸਾਰੇ ਆਪਣੇ ਕੋਲੇ ਸਟਾਕ ਖੜਾ ਹੁੰਦਾ ਹੈਗਾ।
ਆ ਲਓ ਜੀ ਦੋਸਤੋ ਹਨਾ, ਦੇਖ ਸਕਦੇ ਹੋ ਤੁਸੀਂ ਮੈਨੂੰ ਨਹੀਂ ਲੱਗਦਾ ਇੰਨਾ ਵੱਡਾ ਸਟਾਕ ਤੁਹਾਨੂੰ ਕਿਤੇ ਵੀ ਹਨਾ ਮਿਲੂਗਾ ਪੁਰਾਣੇ ਸਕੂਟਰ ਮੋਟਰਸਾਈਕਲਾਂ ਦਾ ਦੜਬੇ ਤੋਂ ਇਲਾਵਾ। ਬਈ ਕਿਆ ਬਾਤਾਂ ਕਰਾ ਰੱਖੀਆਂ, ਤੇ ਤੁਸੀਂ ਦੇਖ ਸਕਦੇ ਹੋ ਹਨਾ, ਬਾਤਾਂ ਹੀ ਕਰਾ ਰੱਖੀਆਂ, ਪੂਰਾ ਗੱਲਬਾਤ ਹੈ ਹਨਾ। ਤੇ ਹੋਰ ਬਾਈ ਜੀ, ਇਹ ਸਾਰੇ ਮੋਟਰਸਾਈਕਲ ਵੀ ਉਰੋਂ ਹੀ ਮਿਲ ਜਾਂਦੇ ਨੇ?
ਬਿਲਕੁਲ ਜੀ, ਜੇ ਕਿਸੇ ਨੇ ਕੋਈ ਰੇੜੀ ਰੂੜੀ ਵਾਲਾ ਲੈਣਾ ਹੋਵੇ ਆਪਣੇ ਕੋਲੇ, ਉਹ ਵੀ ਬਿਲਕੁਲ ਸਸਤੇ ਰੇਟ 'ਚ ਮਿਲ ਜਾਂਦਾ ਹੈਗਾ।
ਅੱਛਾ,
ਤੇ ਕਾਪੀ ਕਾਗਜ਼ ਦੀ ਪੂਰੀ ਜ਼ਿੰਮੇਵਾਰੀ ਹੋਊਗੀ। ਤੇ ਜਿਹੜੀ ਸਕੂਟਰੀ ਤੁਹਾਨੂੰ ਕਹਿਤਾ ਵੀ ਇਹ ਓਰੀਜਨਲ ਹੈ, ਜੈਨੂਅਨ ਹੈ, ਉਹ ਤੋਂ ਹੰਡਰਡ ਪਰਸੈਂਟ ਓਰੀਜਨਲ ਹੋਊਗੀ। ਕੋਈ ਕਿਸੇ ਨਾਲ ਕਿਸੇ ਤਰ੍ਹਾਂ ਦਾ ਯਾਨੀ ਕਿ ਗਲਤ ਕਮਿਟਮੈਂਟ ਨਹੀਂ ਕੀਤੀ ਜਾਊਗੀ। ਜੈਨੂਅਨ ਤੇ ਸਾਫ਼ ਸੁਥਰਾ ਕੰਮ ਹੈਗਾ ਆਪਣਾ, ਤੇ ਕਾਪੀ ਕਾਗਜ਼ ਦੀ ਵੀ ਪੂਰੀ ਜ਼ਿੰਮੇਵਾਰੀ ਹੈ। ਤੇ ਤੇਰਾਂ ਦੋ ਹਜ਼ਾਰ ਤੇਰਾਂ ਮਾਡਲ ਤੋਂ ਲੈ ਕੇ ਤੇਈ ਮਾਡਲ ਤੱਕ ਦੀ ਕੋਈ ਵੀ ਸਕੂਟਰੀ ਤੁਸੀਂ ਸਿਰਫ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਲਿਜਾ ਸਕਦੇ ਹੋ। ਬਾਕੀ ਤੁਹਾਡਾ ਫਾਈਨਾਂਸ ਹੋ ਜਾਊਗਾ। ਤੇ ਇਹ ਫਾਈਨਾਂਸ ਦੀ ਜਿਹੜੀ ਸੁਵਿਧਾ ਹੈ ਸਿਰਫ ਆਪਣੇ ਸ਼ੋਰੂਮ ਤੋਂ ਵੀਹ ਤੋਂ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੈ। ਤੇ ਬਾਕੀ ਜਿਹੜੇ ਦੂਰ ਤੋਂ ਭੈਣ ਭਰਾ ਦੇਖ ਰਹੇ ਨੇ, ਉਹ ਕੈਸ਼ ਪੇਮੈਂਟ ਦੇ ਉੱਪਰ ਲਿਜਾ ਸਕਦੇ ਨੇ। ਉਹਨਾਂ ਨੂੰ ਵੀ ਆਪਾਂ ਕੈਸ਼ ਦੇ ਵਿੱਚ ਬਹੁਤ ਯਾਨੀ ਕਿ ਪੂਰਾ ਲੈਸ ਕਰਕੇ, ਜਿੰਨਾ ਵੱਧ ਤੋਂ ਵੱਧ ਫਾਇਦਾ ਹੋਊਗਾ ਉਹ ਫਾਇਦਾ ਕਰਕੇ ਸਸਤੇ ਰੇਟ ਦੇ ਉੱਪਰ ਦੇਵਾਂਗੇ ਪੁਰਾਣਾ ਸੈਕਿੰਡ ਹੈਂਡ।
ਤੇ ਨੰਬਰ ਐਡਰੈਸ ਉਰੀ ਬੋਲਦੀ ਹੈ।
ਤੇ ਹਾਂ, ਦਿੜਬੇ ਆਪਣਾ ਪਾਤੜਾਂ ਰੋਡ ਦੇ ਉੱਪਰ ਸ਼ੋਰੂਮ ਹੈਗਾ। ਮੋਬਾਈਲ ਨੰਬਰ ਸਕਰੀਨ ਦੇ ਉੱਪਰ ਦਿੱਤੇ ਹੋਏ ਨੇ, ਤੁਸੀਂ ਸਾਡੇ ਨਾਲ ਹੁਣੇ ਕੰਟੈਕਟ ਕਰ ਸਕਦੇ ਹੋਗੇ। ਤੇ ਇਹ ਸਟਾਕ ਜਾਣੀ ਕਿ ਆਉਂਦਾ ਜਾਂਦਾ ਰਹਿੰਦਾ ਹੈਗਾ ਆਪਣੇ ਕੋਲੇ, ਕਿਉਂਕਿ ਐਕਸਚੇਂਜ ਦੇ ਵਿੱਚ ਆਪਣਾ ਨਵਿਆਂ ਦਾ ਕੰਮ ਹੈਗਾ, ਉਹਦੇ ਵਿੱਚ ਐਕਸਚੇਂਜ ਕਰਦੇ ਰਹਿੰਦੇ ਆ। ਤੇ ਜਦੋਂ ਮਰਜ਼ੀ ਆ ਜਾਓ, ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆਪਣਾ ਸ਼ੋਰੂਮ ਦਾ ਟਾਈਮ ਹੈਗਾ।
ਤੇ ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਰੇਹੜੀ ਵਾਲਿਆਂ ਲਈ ਵੀ ਹਨਾ, ਜਿਵੇਂ ਕੋਈ ਮੋਟਰਸਾਈਕਲ ਚਾਹੀਦਾ ਹਨਾ, ਤਾਂ ਤੁਹਾਨੂੰ ਪਤਾ ਹੈ ਕਿਸੇ ਥਾਂ ਤੋਂ ਕਿਹੋ ਜਿਹਾ ਮੋਟਰਸਾਈਕਲ ਕਿਵੇਂ ਮਿਲੇ ਹਨਾ। ਇੱਥੋਂ ਤੁਹਾਨੂੰ ਇੱਕ ਨੰਬਰ ਚੀਜ਼ ਮਿਲੂਗੀ ਬਈ, ਪੂਰੀ ਗਾਰੰਟੀ ਹੋਊ ਕਾਗਜ਼ ਪੱਤਰਾਂ ਦੀ। ਤੇ ਆਹ ਦੇਖ ਸਕਦੇ ਹੋ ਤੁਸੀਂ ਹਨਾ, ਪੂਰਾ ਖੁੱਲਾ ਸਟਾਕ ਹੈ, ਗਿਣਤੀ 'ਚ ਵੀ ਨਹੀਂ ਆਉਂਦੇ ਬਈ ਕਿੰਨੇ ਖੜੇ ਨੇ। ਤੇ ਲਓ ਜੀ, ਕਰ ਦਿਓ ਵੀਡੀਓ ਸ਼ੇਅਰ। ਲਓ ਜੀ ਦੋਸਤੋ, ਤੇ ਇਹਦੇ ਨਾਲ ਨਾਲ ਜੀ ਇਹਨਾਂ ਦੀ ਏਜੰਸੀ ਹੈ ਜੀ ਇੰਦਰ ਸੰਸ ਹੋਂਡਾ ਹਨਾ। ਤਾਂ ਆਓ ਜੀ ਆਪਾਂ ਅੰਦਰ ਚੱਲਦੇ ਹਾਂ। ਤੇ ਇੱਥੇ ਵੀ ਬਾਈਆਂ ਨੇ ਬੜੀ ਘੈਂਟ ਗੱਲਬਾਤ ਕਰ ਰੱਖੀ ਹੈ। ਤੁਸੀਂ ਕੋਈ ਵੀ ਸਕੂਟੀ ਕਿਸੇ ਕੋਈ ਵੀ ਰੰਗ ਦੀ ਸਿਰਫ ਇੱਕੀ ਸੌ ਰੁਪਏ ਚ ਲਿਜਾ ਸਕਦੇ ਹੋ ਜੀ, ਸਿਰਫ ਇੱਕੀ ਸੌ ਰੁਪਏ ਚ। ਵਾਹ ਕਮਾਲ ਹੈ ਜੀ। ਪੁਰਾਣਾ ਮੋਟਰਸਾਈਕਲ ਇਹ ਦੇ ਰਹੇ ਸੀ ਪੰਦਰਾਂ ਤੇ ਆ ਨਵੀਂ ਜੀ ਇੱਕੀ ਸੌ ਰੁਪਏ ਚ। ਆ ਜਾਓ ਆਪਾਂ ਫਿਰ ਪੁੱਛਦੇ ਹਾਂ ਗੱਲਬਾਤ ਕੀ ਹੈ। ਤੇ ਬਾਈ ਜੀ ਆਹ ਨਵੀਂ ਸੁਣ ਰਹੇ ਫੇਰ ਹੈ ਵੀ ਇੱਕੀ ਸੌ ਰੁਪਏ ਚ ਨਵੀਂ ਸਕੂਟੀ।
ਬਿਲਕੁਲ ਸਹੀ ਸੁਣ ਰਹੇ ਹੋ ਜੀ ਤੁਸੀਂ।
ਹਾਂਜੀ,
ਇੰਦਰ ਸੰਜ ਹੋਂਡਾ ਏਜੰਸੀ ਦਿੜਬਾ ਮੰਡੀ ਵੱਲੋਂ ਸਕੀਮ ਚੱਲ ਰਹੀ ਹੈ ਇਕੱਤੀ ਦਸੰਬਰ ਤੱਕ, ਜਿਸ ਦੇ ਵਿੱਚ ਤੁਸੀਂ ਹੋਂਡਾ ਕੰਪਨੀ ਦਾ ਕੋਈ ਵੀ ਮੋਟਰਸਾਈਕਲ ਇੱਕੀ ਸੌ ਰੁਪਏ ਦੇ ਵਿੱਚ ਆਪਣੇ ਘਰੇ ਲਿਜਾ ਸਕਦੇ ਹੋ।
ਠੀਕ ਹੈ ਜੀ।
ਤੇ ਇਸ ਦੇ ਨਾਲ ਹੀ ਹੋਂਡਾ ਕੰਪਨੀ ਦਾ ਐਕਟਿਵਾ ਸਕੂਟਰ, ਉਹ ਵੀ ਤੁਹਾਨੂੰ ਇੱਕੀ ਸੌ ਰੁਪਏ ਦੇ ਵਿੱਚ ਮਿਲੇਗਾ। ਇਹ ਸਕੀਮ ਇਕੱਤੀ ਦਸੰਬਰ ਤੱਕ ਚੱਲੂਗੀ। ਬਾਕੀ ਪੈਸੇ ਤੁਸੀਂ ਜਿਹੜੇ ਘੱਟ ਵਿਆਜ ਦਰ ਦੇ ਉੱਪਰ ਆਸਾਨ ਕਿਸ਼ਤਾਂ ਦੇ ਵਿੱਚ ਦੇ ਸਕਦੇ ਹੋ, ਜਿਵੇਂ ਕਿ ਸਾਡੇ ਕੋਲੇ ਸੱਤਰ ਪੈਸੇ ਵਿਆਜ ਦਰ ਤੇ ਸਕੀਮ ਚੱਲ ਰਹੀ ਹੈ। ਆਪਣਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਵਾਲੀ ਕਾਪੀ ਤੇ ਪਾਸਪੋਰਟ ਸਾਈਜ਼ ਫੋਟੋਆਂ ਤੇ ਏਟੀਐਮ ਨਾਲ ਲੈ ਕੇ ਆਓ ਤੇ ਕੋਈ ਵੀ ਸਕੂਟਰ ਮੋਟਰਸਾਈਕਲ ਸਿਰਫ ਇੱਕੀ ਸੌ ਰੁਪਈਆ ਦੇ ਕੇ ਲੈ ਜਾਓ। ਤੇ ਨਾਲ ਹੀ ਇਸ ਦੇ ਵਿੱਚ ਤੁਹਾਨੂੰ ਪੰਜ ਹਜ਼ਾਰ ਰੁਪਏ ਤੱਕ ਦਾ ਕੈਸ਼ਬੈਕ ਡਿਸਕਾਊਂਟ ਮਿਲੂਗਾ, ਚਾਹੇ ਸਕੂਟਰ ਲੈ ਲਓ, ਚਾਹੇ ਮੋਟਰਸਾਈਕਲ ਲੈ ਲਓ। ਇਹ ਸਕੀਮ ਸਿਰਫ ਤੁਹਾਨੂੰ ਇਕੱਤੀ ਦਸੰਬਰ ਤੱਕ ਹੀ ਮਿਲਣੀ ਹੈ ਅਤੇ ਜਿਹੜੇ ਵੀਰ ਭਰਾ ਸਾਡੇ ਵੀਡੀਓ ਦੇਖ ਕੇ ਆਉਣਗੇ ਜਾਂ ਸ਼ੇਅਰ ਕਰਨਗੇ, ਉਹਨਾਂ ਨੂੰ ਹਰ ਇੱਕ ਵੀਰ ਨੂੰ ਅਸੀਂ ਸਰਪ੍ਰਾਈਜ਼ ਗਿਫਟ ਜ਼ਰੂਰ ਦੇਵਾਂਗੇ।
ਤੇ ਵੀਰ ਜੀ, ਫਿਰ ਦੱਸ ਦਿਓ ਫਿਰ ਤੋਂ ਐਡਰੈਸ ਆਪਣਾ, ਤਾਂ ਜੋ ਲੋਕ ਤੁਹਾਨੂੰ ਲੱਭਣ ਤਾਂ ਉਹਨਾਂ ਨੂੰ ਆਸਾਨੀ ਹੋ ਜਾਏ, ਕਿਉਂਕਿ ਲੋਕ ਹੁਣ ਤੁਹਾਨੂੰ ਲੱਭਣਗੇ ਜ਼ਰੂਰ।
ਤੇ ਜਿਹੜੀ ਆਪਣੀ ਇੱਕੀ ਸੌ ਰੁਪਿਆ ਡਾਊਨ ਪੇਮੈਂਟ ਵਾਲੀ ਸਕੀਮ ਹੈ, ਇਹ ਤਾਂ ਲਗਭਗ ਚਾਲੀ ਪੰਜਾਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੈਗੀ। ਤੇ ਜੇ ਤੁਸੀਂ ਕੈਸ਼ ਦੇ ਉੱਪਰ ਖਰੀਦਣਾ ਚਾਹੁੰਦੇ ਹੋ ਤਾਂ ਵੀ ਆਪਾਂ ਤੁਹਾਡਾ ਬਹੁਤ ਸਾਰਾ ਫਾਇਦਾ ਕਰ ਦਾਂਗੇ। ਸਕਰੀਨ ਤੇ ਤਾਂ ਸਾਡਾ ਨੰਬਰ ਚੱਲ ਰਿਹਾ, ਉਸ ਤੇ ਸੰਪਰਕ ਕਰ ਲਓ। ਇੰਦਰ ਸੰਜ ਹੋਂਡਾ ਏਜੰਸੀ, ਦਿੜਬਾ ਮੰਡੀ, ਪਾਤੜਾਂ ਰੋਡ ਤੇ ਆਪਣਾ ਸ਼ੋਰੂਮ ਹੈਗਾ। ਤੇ ਇੱਥੇ ਤੁਹਾਨੂੰ ਐਕਟਿਵਾ ਹਰੇਕ ਕਲਰ ਦੇ ਵਿੱਚ ਤੇ ਹਰੇਕ ਮਾਡਲ ਦੇ ਵਿੱਚ ਪੂਰੇ ਜਾਣੀ ਕਿ ਬਲਕ ਦੇ ਵਿੱਚ ਸਟਾਕ ਹੁੰਦਾ ਹੈਗਾ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਕਲਰ, ਮਾਡਲ ਸਾਰਾ ਕੁਝ ਤੁਹਾਨੂੰ ਪੂਰਾ ਫੁੱਲ ਸਟਾਕ ਮਿਲੂਗਾ। ਇਕੱਤੀ ਦਸੰਬਰ ਤੱਕ ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਸਕੂਟਰ ਜਾਂ ਕੋਈ ਵੀ ਮਾਡਲ ਆਪਣੇ ਘਰੇ ਲਿਜਾ ਸਕਦੇ ਹੋਗੇ ਜੀ।
ਤੇ ਲਓ ਜੀ ਦੋਸਤੋ, ਹਨਾ, ਕਰ ਦਿਓ ਵੀਡੀਓ ਸ਼ੇਅਰ ਤੇ thank you, ਧੰਨਵਾਦ। ਤੁਹਾਡਾ ਆਪਣਾ mika sunam aala।
Okay, thank.